ਲੋ ਜੀ ਸਾਰਾ ਸਤਿ ਸ੍ਰੀ ਅਕਾਲ। ਅੱਜ ਲੱਗਿਆ ਕਣਕ ਬੀਜਣ। ਕਈ ਦਿਨਾਂ ਬਲੌਕ ਬਣੇ ਨਹੀਂ, ਮਸ਼ੀਨ ਪਾ ਲਿਆ ਏ। ਇਹਦੀ ਮਸ਼ੀਨ ਅੱਗੇ ਰੂਟਾਵੇਟਰ ਨਾਲ ਵੀ ਤੇ ਅੱਗੇ ਮਸ਼ੀਨ ਨਾਲ ਬੀਜਾਂਗੇ। ਤੇਰਾਂ ਬੋਰੀ ਆ ਸੁੱਚਾ ਸਿੰਘ ਦੀ ਬਣੀ ਆ। ਚਾਲੀ ਮੇਰੇ ਹਿਸਾਬ ਨਾਲ ਚਾਲੀ ਬਿਆਲੀ ਕਿਲੋ ਵੀ ਹੋਊਗਾ। ਬਾਕੀ ਕੋਈ ਨਹੀਂ, ਸੈਟਿੰਗ ਜਾ ਕੇ ਕਰਦੇ ਆ, ਦੇਖਦੇ ਫਿਰ ਲੱਗਦੇ ਆ ਬੀਜਣ। ਸਮਾਰ ਕੇ ਵੱਢ ਕੇ ਰਲਾਈ ਹੁਣ ਚੰਗਾ। ਲਓ ਜੀ, ਬੀਅਰ ਲਾਉਣ ਲੱਗੇ ਸੀਗੇ ਦਵਾਈ ਲਾ ਕੇ ਇਹਨੂੰ, ਫਿਰ ਪਾਈਏ ਮਸ਼ੀਨ 'ਚ। ਚਲੋ ਜੀ, ਕਰਦੇ ਆ ਤਿਆਰੀ ਬੀਜਣ ਦੀ। ਮਸ਼ੀਨ ਡੂੰਘੀ ਘੱਟ ਜਾਂਦੀ ਆ, ਪੂਲੀਆਂ ਚੱਕਣੀਆਂ ਪੈਣੀਆਂ ਵਾ। ਇੱਥੋਂ ਰੈਂਚ ਮੰਗਾਇਆ ਵਾ, ਥੋੜੇ ਪੂਲੀਆਂ ਉੱਤੇ ਚੱਕਾਂਗੇ ਫੇਰ ਡੂੰਘੀ ਜਾਊ ਮਸ਼ੀਨ। ਫੇਰ ਕੇ ਦੇਖਿਆ ਡੂੰਘੀ ਘੱਟ ਲੱਗਦੀ, ਖਾਲੀ ਚਲਾ ਕੇ ਦੇਖਿਆ ਪਹਿਲਾਂ, ਡੂੰਘੀ ਬਹੁਤ ਘੱਟ ਲੱਗਦੀ ਮਸ਼ੀਨ ਆਹ ਦੀ। ਹੁਣ ਜਦੋਂ ਪੂਲੀਆਂ ਚੱਕਦੇ ਉੱਤੇ, ਫਿਰ ਚੱਕ ਕੇ ਫੇਰ ਦੇਖਦੇ ਆ। ਆ ਪੈਰ ਨਵੇਂ ਲਵਾਏ ਸੀਗੇ ਯਾਰ, ਵਿੰਗੇ ਕਰਦੇ ਪੂਲ ਵਾਲੇ ਫਸਾ ਕੇ ਕਿਸੇ ਬੰਦੇ ਨੇ ਮਸ਼ੀਨ ਮੰਗ ਕੇ ਲੈ ਕੇ ਗਿਆ ਸੀਗਾ। ਪੈਰ ਦੇ ਤੇ ਉਹਨਾਂ ਨੇ ਕੀ ਲੰਬੇ ਆ ਦੇ, ਦੇਖੋ ਕਿੰਨੇ ਲੰਬੇ ਆ। ਇਹ ਐਸਟੀਮੇਟ ਪੂਰੀਆਂ ਦੀ ਕਰਕੇ ਫੇਰ ਸੈੱਟ ਲੱਗੂ ਇਹ। ਚਲੋ ਇੱਕ ਵਾਰ ਐਸਟੀਮੇਟ ਹੋਊ ਅੱਜ ਤਾਂ, ਜਿੰਨਾ ਵੀ ਹੋਇਆ ਬੀਜ ਮੁੜ ਕੇ ਕੰਮ ਚੱਲੀ ਜਾਂਦਾ ਰਹਿੰਦਾ। ਮਾਰ ਕੇ ਸਾਰੇ ਦਾਣੇ ਲੱਗ ਜੇ ਦਵਾਈ। ਅੱਗੇ ਇਹਦੇ ਨਾਲ ਬੀਜਦੇ ਹੁੰਦੇ ਸੀਗੇ ਫੋੜ ਨਾਲ। ਇਹ ਵਿਚਾਰਾ ਹੁਣ ਰੇਹ ਰੂ ਲਾਉਣ ਲਿਆਉਣ ਨੂੰ ਰੱਖ ਲਿਆ, ਪਰ ਇੰਨੀ ਖੇਤੀ ਇਹਨਾਂ ਦੇ ਕੰਮ ਦੀ ਹੈ ਨਹੀਂ ਹੁਣ, ਕਿਉਂਕਿ ਟਰੈਕਟਰਾਂ ਦੀ ਵੱਡਿਆਂ ਦੀ ਖੇਤੀ ਰਹਿ ਗਈ। ਸੁਹਾਗਾ ਸੁਹਾਗਾ ਦੇਣ ਨੂੰ ਠੀਕ ਆ ਇਹ। ਰਾਤ ਹਨੇਰਾ ਹੋ ਗਿਆ ਸੁਹਾਗਾ ਮਾਰਦੇ ਨੂੰ। ਆਹ ਦੇ ਦੋ ਸੌ ਮਾਰੀ ਸੁਹਾਗੇ ਦੀ। ਤਿੰਨ ਕਿੱਲੇ ਲਵਾਉਂਦਾ, ਤਿੰਨ ਕਿੱਲੇ ਬੀਜਣੇ ਆ। ਪਾਵਾਂਗੇ ਚਾਲੀ ਬਿਆਲੀ ਕਿਲੋ ਵੀ ਪਾਵਾਂ, ਚਾਲੀ ਬਿਆਲੀ ਕਿਲੋ ਪਾਉਂਦੀ ਆ ਕਿੱਲੇ ਦਾ ਕੁਆਂਟਲ ਰੇਹ ਆ। ਖੇਤਰ ਵੇਸ ਲੱਗਣਾ ਇੱਥੇ ਨਾ ਤਾਂ ਇਹਦੇ ਹੀ ਰੂੜੀ ਦਾ ਰੇਹ ਪਿਆ ਕਦੇ ਖੇਤਾਂ 'ਚ, ਤਾਂ ਕਰਕੇ ਫਿਰ ਡਾਈ ਦੇ ਜ਼ੋਰ ਤੇ ਹੋਣੀ ਆ ਕਣਕ ਹੁਣ। ਚਲੋ ਲੈਂਦੇ ਆ ਰੱਬ ਦਾ ਨਾਂ, ਮੱਥਾ ਮੁੱਥਾ ਟੇਕ ਕੇ ਫਿਰ ਲੱਗਦੇ ਆ ਬੀਜਣ। ਇਹ ਡਾਈ ਆ ਡਲੀਆਂ ਡੁਲੀਆਂ ਚੱਕ ਦਿਓ, ਉਹਨਾਂ ਨੇ ਭੰਦੇ ਨਹੀਂ ਆ ਮਸ਼ੀਨ ਹੈਗਾ ਬੇਲ ਨਾਲ ਲੱਗਿਆ ਉਹਦੇ, ਪਰ ਫਿਰ ਵੀ ਉਹ ਡਲੇ ਚੱਕ ਦਿਓ ਇਹਦੇ ਵਿੱਚੋਂ ਜੇ ਕੋਈ ਲੱਭ ਗਈ, ਹੱਥ ਖੋਲ ਕੇ ਹੱਥ ਮਾਰ ਲਿਆ ਕਰਿਓ। ਡਾਈ ਇਹਦੇ ਪਤਾ ਨਹੀਂ ਕਿਹੋ ਜਿਹਾ ਆਉਂਦਾ ਵਾ, ਅੱਗੇ ਡਾਈ ਕਾਲਾ ਜਿਹਾ ਹੁੰਦਾ ਸੀਗਾ। ਆਹ ਦੇ ਹੁਣ ਡਾਈ ਇਹੋ ਜਿਹਾ ਆਉਣ ਲੱਗ ਗਿਆ।
ਤੇ ਫਰਕ ਮਿਲਾਵਟ ਕਰੀ ਜਾਂਦੇ, ਪਾਈ ਜਾਂਦੇ, ਪਰ ਉਹ ਜਿਹਾ ਡਾਈ ਕਾਹਨੂੰ ਆਉਂਦਾ ਜਿਹੜਾ ਅੱਗੇ ਹੁੰਦਾ ਸੀ। ਚੱਲ ਕਰੋ ਜੀ, ਲੋ ਜੀ, ਲੈ ਕੇ ਵਾਹਿਗੁਰੂ ਦਾ ਨਾਂ।
ਬਾਬਾ ਬਬੂਲ ਰਾਈ ਬੂਟਾ ਚੰਗਾ ਲਾਈ, ਗਰੀਬ ਗੁਰਬਾ ਚਿੜੀ ਜਨੌਰ ਦੇ ਭਾਗਾਂ ਨੂੰ।
ਮੱਥਾ ਟੇਕ ਲਈਏ, ਕਰੀਏ ਕੰਮ ਸ਼ੁਰੂ ਫਿਰ ਰੱਬ ਦਾ ਨਾਂ ਤਾਂ ਪਹਿਲਾਂ। ਚਲੋ ਵੀ ਲੈ ਕੇ ਵਾਹਿਗੁਰੂ ਦਾ ਨਾਂ ਕਰਦੀ ਕੰਮ ਸ਼ੁਰੂ। ਲੱਗੇ ਬੀਜਣ ਫਿਰ, ਕਿੱਲਾ ਬੀਜ ਕੇ ਫਿਰ ਬਣਾਵਾਂਗੇ, ਉਹ ਤੋਂ ਬਾਅਦ ਦੇਖਦੇ ਵੀਡੀਓ ਬਣਾਵਾਂਗੇ। ਇੱਕ ਕਿੱਲਾ ਬੀਜ ਦਈਏ ਜੇ ਕਰਦੇ ਕੰਮ ਸ਼ੁਰੂ।
ਮਹਾਰਾਜ ਸੱਚਿਆ ਪਾਤਸ਼ਾਹ ਬਰਕਤ ਪੈਦਾ ਚੰਗੀ ਕਰੀ।
ਰੱਖਿਆ ਇਹਦੇ ਤੇ ਵੀ, ਫੋੜ ਤੇ ਵੀ ਰੱਖਦੇ ਹੁਣ। ਮੈਂ ਲੈਫਟ ਚੱਕ ਕੇ ਨਾ ਮੂਹਰਲੀ ਪੂਲੀ ਘੁਮਾਉਣਾ ਵਾ। ਦੇਖੀ ਬਈ ਦਾਣੇ ਆ ਗਏ ਮਗਰ ਡਿੱਗਦੇ ਸਾਰੇ, ਇੱਕ ਵਾਰੀ ਦੇਖ ਲਈ ਚੰਗਾ। ਉਹ ਧਾਗਾ ਲੈਣ ਵਾਲੇ ਪੈਪ ਬੰਨ ਨਹੀਂ ਰਹੀ ਆ।
ਰੋ ਧਾਗਾ ਲਿਆ।
ਪਹਿਲਾਂ ਮਿੱਠਾ ਪ੍ਰਸ਼ਾਦ ਲੈ ਲਾ,
ਹੱਥ ਲਿਬੜ ਗਿਆ।
ਉਹ ਪ੍ਰਸ਼ਾਦ ਲੈ ਲੈ ਪਹਿਲਾਂ ਹੱਥ ਨਾਲ।
ਇਹ ਭਈਏ ਜਰਦਾ ਖਾਂਦੇ ਆ।
ਆ ਇੰਨੇ ਤੋਂ ਲਾ, ਕੋਈ ਨਹੀਂ ਕੋਈ ਨਹੀਂ। ਲਓ ਵੀ ਮਿੱਤਰੋ, ਅੱਠ ਕਿੱਲੇ ਬੀਜ ਦਿਓ ਪਰਲੇ। ਵੀਡੀਓ ਤਾਂ ਬਣੀ ਨਹੀਂ ਫਿਰ ਜਲਦੀ ਦੀ ਬੀਜਣ ਦੀ, ਇਹਨੂੰ ਸੁਹਾਗਾ ਦੇਈ ਜਾਂਦੇ ਆ ਹੁਣ। ਬਸ ਅੱਠ ਕਿੱਲੇ ਕੱਲ ਨੂੰ ਬੀਜ ਦਾਂਗੇ। ਇਹ ਸੁਹਾਗਾ ਮਾਰਨ ਲੱਗੇ ਹੋਏ ਆ ਜੀ। ਆਹ ਲੋ ਬਈ, ਰਹਿ ਚੈੱਕ ਕਰੋ, ਅੱਠ ਕਿੱਲੇ ਲੰਬੀ ਮਾਰੀ ਉਹ ਤੱਕ, ਐ ਗਾਈ ਵਰਗੀ ਸਿੱਧੀ ਪਈ ਹੈ ਨਾ। ਅੱਠਾਂ ਕਿੱਲੇ ਰਹਿ ਬਗਲੇ ਸੁਹਾਗੇ ਨਾਲ ਉਹ ਨਾ ਬੀਜੀ ਗਈ। ਅੱਜ ਅੱਠ ਕਿੱਲੇ ਅੱਜ ਆ ਬੀਜ ਦੇਣੇ ਆ। ਤਾਂ ਇਹ ਕੱਲ ਮੈਂ ਵੀਡੀਓ ਨਹੀਂ ਪਾਈ, ਮੈਂ ਇਕੱਠੀ ਹੋਈ ਬਣਾ ਕੇ ਪਾਉਂ ਹੁਣ। ਅੱਜ ਨਿਬੜੀ ਸੋਲਾਂ ਕਿੱਲੇ ਬੀਜੇ ਜਾਣੇ, ਅੱਠ ਕੱਲ ਬੀਜੇ, ਅੱਠ ਅੱਠ ਅੱਜ ਬੀਜੇ ਜਾਣਗੇ। ਲਓ ਬਈ ਮਿੱਤਰੋ, ਬੀਜੀ ਗਈ ਕਣਕ, ਆਹ ਦੇ ਨਾਲ ਨਾਲ ਸੁਹਾਗ ਵੀ ਦਿੱਤੀ। ਸੋਲਾਂ ਕਿੱਲਿਆਂ ਕੰਮ ਨਿਬੇੜਤਾ, ਅੱਠ ਕਿੱਲੇ ਸੁਹਾਗੇ ਗਏ। ਤੇ ਇਹਦਾ ਹੋਰ ਕਿੰਨੀ ਕੁ ਸੁਹਾਗ ਹੁੰਦੀ ਆ। ਆ ਨਿਬੜ ਗਿਆ ਕਣਕ ਦਾ ਕੰਮ। ਆ ਚਾਰ ਕਿੱਲੇ ਰਹੇ ਪਿੰਡ ਕੋਲੋਂ, ਰੂਟਾਵੇਟਰ ਨਾਲ ਬੀਜਾਂਗੇ। ਦੋ ਦਿਨ ਚ ਨਿਬੇੜਦਾ ਕੰਮ ਸੋਲਾਂ ਕਿੱਲਿਆਂ ਦਾ। ਨਾਲ ਦੀ ਨਾਲ ਸੁਹਾਗ ਦੀ ਕੰਮ ਨਿਬੜ ਗਿਆ ਸਾਡਾ ਹੁਣ। ਘੱਟਾ ਉੱਡਦਾ ਦੇਖੋ, ਬੱਲੇ ਬੱਲੇ ਬੱਲੇ। ਸਾਰੀ ਮਸ਼ੀਨ ਨਾਲ ਬੀਜੀ ਆ, ਖੇਤ ਅੱਗੇ ਵਧੀਆ ਬਣੇ ਹੋਏ ਸੀਗੇ। ਦੇਖੋ ਘੱਟਾ ਉੱਡਦਾ, ਦੀਦੀ ਤੂੰ ਉੱਡਦੀ।
ਚਲੋ ਬਈ, ਗਾਂਹ ਦੀ ਫਿਰ ਖੇਤ ਜਾ ਕੇ ਦੇਖਦੇ ਅਗਲਾ ਬਲੌਗ ਪਾਵਾਂਗੇ ਅਸੀਂ ਠਹਿਰ ਕੇ। ਕੱਲ੍ਹ ਨੂੰ ਬੱਟਾ ਬੁੱਟਾ ਪਾ ਦਾਂਗੇ ਇਹਦੀਆਂ, ਬੱਟਾ ਬੁੱਟਾ ਪਾ ਕੇ ਕੰਮ ਨਿਬੜ ਜਾਏਗਾ ਕੱਲ੍ਹ ਨੂੰ ਬਸ। ਲੋ ਬਈ, ਕੰਮ ਨਿਬੜ ਗਿਆ ਕਣਕ ਦਾ ਕੰਮ, ਪਾਤੀਆਂ ਵੱਟਾਂ 'ਚ। ਅੱਜ ਤੀਜਾ ਦਿਨ ਕਣਕ ਨੂੰ, ਸੋਲਾਂ ਕਿੱਲੇ ਬੀਜੇ ਆ। ਵੱਟਾਂ ਵੁੱਟਾਂ ਖਿੱਚਦੇ ਆ, ਕੰਮ ਕਰਾ ਲੈ ਨਿਬੇੜਤਾ, ਕੰਪਲੀਟ ਹੋ ਗਿਆ ਕੰਮ। ਚਲੋ ਹੁਣ ਬਲੌਗ ਇੱਥੇ ਕਰਦੇ ਐਂਡ। ਸਾਡਾ ਬਲੌਗ ਸਾਰੇ ਜਣੇ ਦੇਖਿਆ, ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।